ਸਰ, ਮਸਲਾ ਇਹ ਫੀਸ ਨੂੰ ਲੈ ਕੇ, ਯੂਨੀਫਾਰਮ 'ਤੇ ਜਿਵੇਂ ਐਕਸਟਰਾ ਚਾਰਜਿਸ ਲੈ ਰਹੇ ਹੈ, ਠੀਕ ਹੈ ਜੀ। ਅਤੇ ਜਿਹੜੀ ਐਪ ਹੈ, ਬੱਚਾ ਜਿਹੜਾ ਚਲਾ ਨਹੀਂ ਸਕਦਾ। ਜੇ ਐਪ ਤੁਸੀਂ ਦੇਖ ਰਹੇ ਹੋ ਵੀ ਫੋਨ 'ਤੇ ਬੱਚਾ ਦੇਖੇ, it means ਬੱਚਾ ਫੋਨ 'ਤੇ ਬੈਠਾ ਰਹੇ, ਉਹਦੀ ਆਈਜ਼ ਦੀ ਇਫੈਕਟ ਵੀ ਹੋ ਸਕਦਾ ਕੁਛ ਵੀ ਵੀ ਮਤਲਬ ਹਰ ਚੀਜ਼ ਨੂੰ ਮਿਸਗਾਈਡ ਕੀਤਾ ਗਿਆ। ਪਹਿਲਾਂ ਕਹਿੰਦੇ ਸੀ ਯੂਨੀਫਾਰਮ ਦੋ ਦੋ ਸੈਸ਼ਨ ਦੀ ਹੈ ਉਸੇ ਪੇਮੈਂਟ ਦੇ ਵਿੱਚ, ਹੁਣ ਐਕਸਟਰਾ ਪੇਮੈਂਟ ਲੈ ਰਹੇ ਹੈ, ਐਕਸਟਰਾ ਐਨੂਅਲ ਚਾਰਜਿਸ ਲੈ ਰਹੇ ਵੀ ਜੋ ਸਾਨੂੰ ਗਾਈਡ ਕੀਤਾ ਸੀ, ਉਹ ਗਲਤ ਗਾਈਡ ਕੀਤਾ ਸੀਗਾ ਇਹਨਾਂ ਨੇ।
ਮਤਲਬ ਕਿ ਜਦੋਂ ਤੁਸੀਂ ਬੱਚਿਆਂ ਨੂੰ ਐਡਮਿਸ਼ਨ ਇੱਥੇ ਦਵਾਈ ਹੈ, ਉਸ ਟਾਈਮ ਤੁਹਾਡੇ ਨਾਲ ਇਹੋ ਜਿਹੀਆਂ ਕੋਈ ਸ਼ਰਤਾਂ ਇਹਨਾਂ ਨੇ ਦੱਸੀਆਂ ਸੀ ਕਿ ਮੈਂ ਇਹ ਕਰਾਂਗੇ?
ਜੀ, ਨਹੀਂ, ਇੱਦਾਂ ਦਾ ਕੁਛ ਵੀ ਨਹੀਂ ਕਿਹਾ, ਸਿਰਫ ਇੱਦਾਂ ਕਿਹਾ ਸੀ ਐਨੂਅਲ ਚਾਰਜ ਲਵਾਂਗੇ, ਕੁਛ ਐਕਸਟਰਾ ਪੇ।
ਕਿੰਨੇ ਐਨੂਅਲ ਚਾਰਜ ਕਿੰਨਾ ਲੈਂਦੇ ਜੀ?
ਇਹ ਸਾਢੇ ਬਾਰਾਂ ਹਜ਼ਾਰ ਕਹਿ ਰਹੇ ਆ ਸਰ ਹੁਣ, ਅਤੇ ਪੱਚੀ ਪਰਸੈਂਟ ਐਕਸਟਰਾ ਫੀਸ ਦਾ ਕਹਿ ਰਹੇ ਆ, ਜੋ ਕਿ ਗੌਰਮੈਂਟ ਦੇ ਜੋ ਵੀ ਰੂਲਸ ਹੈ, ਸਿਕਸ ਟੂ ਸੈਵਨ ਪਰਸੈਂਟ ਹੁੰਦਾ, ਇਹ ਟਵੰਟੀ ਫਾਈਵ ਪਰਸੈਂਟ ਕਹਿ ਰਹੇ ਆ।
ਉਹ ਰੋਜ਼ ਦਾ ਬਿਲਕੁਲ ਟਵੰਟੀ ਫਾਈਵ ਪਰਸੈਂਟ।
ਹਾਂਜੀ।
ਤੇ ਯੂਨੀਫਾਰਮਸ ਦਾ ਵੀ ਕੋਈ ਰੌਲਾ ਪਿਆ ਜੀ?
ਯੂਨੀਫਾਰਮ ਦਾ ਸਰ ਤੁਸੀਂ ਦੇਖੋ, ਬੱਚਾ ਜੇ ਕੋਈ ਵੇਅਰ ਨਹੀਂ ਕਰ, ਕੁਆਲਿਟੀ ਬਿਲਕੁਲ ਥਰਡ ਕਲਾਸ ਕੁਆਲਿਟੀ ਹੈਗੀ ਹੈ, ਜਿਹਦੇ ਵਿੱਚ ਬੱਚੇ ਕਈ ਬੱਚਿਆਂ ਨੂੰ ਤਾਂ ਮਿਲੀ ਹੋਈ ਨਹੀਂ ਹੈਗੀ, ਅਤੇ ਉਹਦੇ ਵਿੱਚ ਵੀ ਸਰ ਛੇ ਹਜ਼ਾਰ ਦੀਆਂ ਇੱਕ ਸੈਸ਼ਨ ਦੀ ਦੇ ਰਹੇ ਆ।
ਕੁਆਲਿਟੀ ਬਿਲਕੁਲ ਚੀਪ ਹੈ। ਕਈ ਬੱਚਿਆਂ ਨੂੰ ਮਿਲੇ। ਔਰ ਅੱਜ ਤੁਸੀਂ ਰਿਜ਼ਲਟ ਦੀ ਮੰਗ ਕੀਤੀ ਹੈ, ਬੱਚੇ ਦੇ ਰਿਜ਼ਲਟ ਦੀ?
ਸਰ, ਰਿਜ਼ਲਟ ਸਾਨੂੰ ਦਿੱਤਾ ਨਹੀਂ। ਉਹ ਕਹਿੰਦੇ ਐਪ ਦੇ ਭਰੋਗੇ ਤਾਂ ਅਸੀਂ ਕਿਹਾ ਐਪ ਦੇ ਨਹੀਂ ਭਰਾਂਗੇ ਅਸੀਂ, ਪਹਿਲੇ ਫਸਟ ਡੇ ਤੋਂ ਹੀ ਕਿਹਾ ਸੀ ਨਾ ਯੂਜ਼ ਹੀ ਨਹੀਂ ਕੀਤੀ। ਸਰ, ਐਪ ਦਾ ਕੋਈ ਮਤਲਬ ਹੀ ਨਹੀਂ, ਇਹਨਾਂ ਨੇ ਖੁਦ ਆਪਣੇ ਲਈ ਚਲਾਈ ਹੈ, ਸਾਨੂੰ ਉਸਦਾ ਕੋਈ ਬੈਨੀਫਿਟ ਨਹੀਂ। ਅਦਰ ਸਕੂਲ ਚਲਾਉਂਦੇ ਹੈਗੇ ਆ, ਉਹਨਾਂ ਨੇ ਕਦੇ ਕੋਈ ਐਕਸਟਰਾ ਪੇਮੈਂਟ ਨਹੀਂ ਲਿੱਤੀ ਸਾਡੇ ਤੋਂ।
ਠੀਕ।
ਨਹੀਂ ਤੇ ਆਪਣਾ ਅੱਜ ਮਿਲੇ ਹੋ ਤੁਸੀਂ, ਕੋਈ ਫੀਸ ਵਗੈਰਾ ਨੂੰ ਲੈ ਕੇ ਵੀ ਗੱਲ ਹੋਈ?
ਕਿਹਾ ਉਹਨਾਂ ਨੇ, ਕਹਿੰਦੇ ਵੀ ਮੈਂ ਅਪਰ ਮੈਨੇਜਮੈਂਟ ਨਾਲ ਗੱਲ ਕਰਦੇ ਹਾਂ, ਪ੍ਰਿੰਸੀਪਲ ਮੈਮ ਕਹਿ ਰਹੇ ਹੈ, ਅਤੇ after two days then I will send you.
ਰਿਜ਼ਲਟ ਰਿਜ਼ਲਟ ਰਿਲੀਜ਼ ਕੀਤਾ? ਨਹੀਂ ਨਹੀਂ ਨਹੀਂ। result ਰਿਲੀਜ਼ ਕੀਤਾ ਤੁਹਾਡਾ?
ਮੈਂ ਨਹੀਂ, ਕੁਛ ਨਹੀਂ ਦਿੱਤਾ, ਨਹੀਂ ਦਿੱਤਾ।
ਨਹੀਂ ਦਿੱਤਾ ਰਿਜ਼ਲਟ? ਨਹੀਂ ਦਿੱਤਾ।
ਕਿੰਨੇ ਬੱਚੇ ਤੁਹਾਡੇ ਇੱਥੇ ਪੜ੍ਹ ਰਹੇ?
ਫੀਸ ਦੇ ਕਰਕੇ ਰੋਕਿਆ ਗਿਆ?
ਮੇਰਾ ਇੱਕ ਹੀ ਬੱਚਾ ਜੀ, ਸੈਕਿੰਡ ਕਲਾਸ ਸਰ, ਥਰਡ 'ਚ ਮੂਵ ਹੋਣਾ ਉਹਨੇ।
ਕਿਹੜੀ ਕਿਹੜੀ ਕਲਾਸ 'ਚ?
ਫੀਸ ਨਾ ਦੇਣ ਕਰਕੇ ਰੋਕਿਆ ਗਿਆ?
ਹਾਂਜੀ ਸਰ, ਫੀਸ ਨਾ ਦੇਣ ਕਰਕੇ।
ਮੇਰਾ ਨਾਮ ਸੁਨੀਲ ਕੁਮਾਰ ਆ ਜੀ। ਮੇਰੇ ਨਾ ਦੋ ਬੱਚੇ ਇੱਥੇ ਪੜ੍ਹਦੇ ਆ ਨਾਰਾਇਣਾ ਸਕੂਲ ਦੇ ਵਿੱਚ, ਅਤੇ ਇੱਕ ਮੇਰੀ ਬੇਟੀ ਪੜ੍ਹਦੀ ਹੈ ਅਤੇ ਇੱਕ ਮੇਰਾ ਬੇਟਾ ਪੜ੍ਹਦਾ।
ਕਿਹੜੇ ਸਕੂਲ 'ਚ ਜੀ? ਅੱਛਾ ਜੀ,
ਫੋਰਥ ਵਿੱਚ ਮੇਰਾ ਬੇਟਾ, ਸੈਵਨਥ ਵਿੱਚ ਮੇਰੀ ਬੇਟੀ ਹੈ ਜੀ। ਅੱਜ ਅਸੀਂ ਰਿਜ਼ਲਟ ਲੈਣ ਆਏ ਸੀਗੇ ਜੀ। ਇਹਨਾਂ ਨੇ ਐਨ ਕੋਈ ਕਹਿ ਕੇ ਚਾਰਜ ਤਿੰਨ ਹਜ਼ਾਰ ਰੁਪਏ ਪਰ ਬੱਚਾ ਐਕਸਟਰਾ ਲਾ ਰਹੇ ਆ ਜੀ। ਅਸੀਂ ਉਸ ਵਾਸਤੇ ਅਸੀਂ ਸਾਡਾ ਬੱਚਾ ਰਿਜ਼ਲਟ ਨਹੀਂ ਦਿੱਤਾ ਉਹਨੇ।
ਠੀਕ ਹੈ।
ਇਹ ਕਹਿੰਦੇ ਵੀ ਅਸੀਂ ਉਹਨੂੰ ਕਲੀਅਰ ਕਰੋ ਪਹਿਲਾਂ, ਫਿਰ ਦੇਵਾਂਗੇ। ਫਿਰ ਤੋਂ ਪਹਿਲਾਂ ਕੋਈ ਗੱਲ ਹੀ ਨਹੀਂ ਸੀ ਇਹੋ ਜਿਹੀ।
ਜਦੋਂ ਤੁਸੀਂ ਬੱਚਿਆਂ ਨੂੰ ਇੱਥੇ ਐਡਮਿਸ਼ਨ ਦਵਾਈ ਹੈ, ਉਸ ਟਾਈਮ ਤੁਹਾਡੇ ਨਾਲ ਕੋਈ ਨਾਲ ਕੋਈ ਇਹੋ ਜਿਹੀ ਸ਼ਰਤ ਰੱਖੀ ਸੀ?
ਉਦੋਂ ਇਹਨਾਂ ਨੇ ਨਹੀਂ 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 ਕੋਈ ਕਮਿਟਮੈਂਟ ਨਹੀਂ ਸੀ। ਉਦੋਂ ਇਹਨਾਂ ਨਾਲ ਇਹ ਗੱਲ ਗੱਲ ਹੋਈ ਸੀ ਵੀ ਕੋਈ ਤੁਹਾਨੂੰ ਐਕਸਟਰਾ ਚਾਰਜ ਨਹੀਂ ਪਊਗਾ, ਆਹ ਇਕੱਲੀ ਟਿਊਸ਼ਨ ਫੀਸ ਹੈ। ਗਿਆਰਾਂ ਹਜ਼ਾਰ ਰੁਪਏ ਨੇ ਪਹਿਲਾਂ ਉਹ ਲਏ ਸੀਗੇ, ਰਜ ਕੀ ਕਹਿੰਦੇ ਉਹਨੂੰ, ਐਡਮਿਸ਼ਨ ਨਹੀਂ, ਉਹਨੂੰ ਮਤਲਬ
ਐਡਮਿਸ਼ਨ
ਐਨੂਅਲ
ਟੋਕਨ
ਟੋਕਨ ਅਮਾਉਂਟ ਜੀ, ਟੋਕਨ
ਚਾਰजेस,
ਅਮਾਊਂਟ ਲਾ ਲਓ ਜਾਂ ਐਨੂਅਲ ਚਾਰਜ ਨਹੀਂ ਸੀ ਉਹ ਜੀ,
ਅਮਾਉਂਟ, ਠੀਕ ਹੈ, ਹਾਂ, ਓਕੇ ਓਕੇ
ਐਨੂਅਲ ਚਾਰजेस ਵਗੈਰਾ ਤੇ ਕੁਝ ਵੀ ਕਹੇ ਤੁਹਾਨੂੰ ਨਹੀਂ ਪਊਗਾ।
ਰਿਜ਼ਰਵੇਸ਼ਨ ਫੀਸ ਸੀ ਬਸ ਉਹ।
ਓਕੇ,
ਅਤੇ ਉਸ ਤੋਂ ਬਾਅਦ ਹੁਣ ਜਦੋਂ ਕਰਨੇ ਆਗੇ, ਫਿਰ ਇਹ ਕਹਿੰਦੇ ਸੀ ਵੀ ਜਿਹੜੇ ਪਹਿਲਾਂ ਦੋ ਸੌ ਬੱਚੇ ਹੋਣਗੇ, ਦੋ ਸੌ ਐਡਮਿਸ਼ਨ ਆਉਣਗੀਆਂ, ਅਸੀਂ ਉਹਨੂੰ ਐਨੂਅਲ ਚਾਰਜ ਕਦੇ ਵੀ ਨਹੀਂ ਲੱਗਣਗੇ।
ਤੁਸੀਂ ਚਲੋ, ਮੈਂ ਵੀ ਆ ਗਿਆ, ਮੈਂ ਐਕਟਿਵ ਲੈ ਕੇ ਆ ਜਾਣਾ, ਮੈਂ ਆ ਜਾਣਾ।
ਠੀਕ।
ਪਰ ਇਹ ਉਸ ਗੱਲ ਤੋਂ ਵੀ ਮੁੱਕਰ ਗਏ। ਹੁਣ ਐਨੂਅਲ ਚਾਰਜ ਇਹਨਾਂ ਨੇ ਫੇਰ ਲਾ ਤੇ ਐਤਕੀ।
ਹੁਣ ਤੁਸੀਂ ਪ੍ਰਿੰਸੀਪਲ ਨੂੰ ਮਿਲੇ ਹੋ,
ਕਹਿ ਦੋ ਦਿਨ ਦੇ
ਹਾਂਜੀ, ਪ੍ਰਿੰਸੀਪਲ ਮੈਮ ਨੂੰ ਮਿਲ ਕੇ ਆਏ।
ਕੀ ਉਹਨਾਂ ਨੇ ਆਸ਼ਵਾਸਨ ਦਿੱਤਾ ਤੁਹਾਨੂੰ?
ਪ੍ਰਿੰਸੀਪਲ ਮੈਮ ਨੇ ਕਿਹਾ ਵੀ ਮੇਰੇ ਹੱਥ 'ਚ ਕੁਛ ਨਹੀਂ ਹੈ, ਅਸੀਂ ਅਸੀਂ ਮੈਨੇਜਮੈਂਟ ਨਾਲ ਗੱਲ ਕਰੂੰਗੇ ਉੱਪਰ, ਫਿਰ ਉਹ ਤੋਂ ਬਾਅਦ ਤੁਹਾਨੂੰ ਦੱਸਾਂਗੇ ਜੀ।
ਉੱਪਰ ਗੱਲ ਰੱਖਾਂਗੇ। ਕੀ ਕੀ ਮ- ਕਿੰਨੇ ਕੁ ਬੱਚੇ ਨੇ ਜਿਹੜੇ ਇਸ ਤਰ੍ਹਾਂ?
ਬੱਚਾ ਦੇਖ ਲਓ, ਸਾਰੇ ਪੇਰੈਂਟਸ ਆਏ ਆ ਜੀ, ਇਸੇ ਗੱਲ ਕਰਕੇ ਖੜੇ ਜੀ ਸਾਰੇ ਜੀ, ਸਾਰੇ ਪੇਰੈਂਟਸ ਇਸੇ ਕਰਕੇ ਖੜੇ ਆ ਜੀ।
ਅੱਛਾ, ਸਾਰੇ ਪੇਰੈਂਟਸ ਇਕੱਠੇ ਹੋਏ।
ਇੱਕ ਐਨ ਕਰਕੇ ਜਿਹੜਾ ਇਹਨਾਂ ਨੇ ਐਪ ਲਾਇਆ ਨੇ ਜੀ, ਉਹਦੇ ਨਜਾਇਜ਼ ਹੀ ਪੈਸੇ ਲਈ ਜਾਂਦੇ। ਘਰੇ ਕੋਈ ਪੇਰੈਂਟਸ ਨਹੀਂ ਚਲਾਉਂਦਾ, ਕਿਸੇ ਨੂੰ ਪਤਾ ਨਹੀਂ, ਪਰ ਇਹ ਉਸਦੇ ਪੈਸੇ ਚਾਰਜ ਕਰ ਰਹੇ ਹੈਗੇ।
ਅੱਜ ਤੁਸੀਂ ਇਕੱਠੇ ਹੋਏ।
ਇਹਨਾਂ ਨੇ ਬੱਚਿਆਂ ਦਾ ਮੋਰਾਲ ਡਾਊਨ ਕਰਤਾ ਜੀ। ਇਹਨਾਂ ਨੂੰ ਕਹਿੰਦੇ ਰਿਜ਼ਲਟ ਇਹ ਦਿੰਦੇ ਨਹੀਂ, ਸਾਨੂੰ ਪਹਿਲਾਂ ਛੇ ਹਜ਼ਾਰ ਰੁਪਏ, ਤਿੰਨ ਹਜ਼ਾਰ ਪਰ ਬੱਚਾ ਦਿਓ।
ਮਤਲਬ ਕਿ ਅੱਜ ਸਾਰੇ ਇੰਨੇ ਪੇਰੈਂਟਸ ਇਕੱਠੇ ਹੋਏ ਆ, ਇਕੱਠ ਹੋਇਆ ਖੜਾ, ਮਤਲਬ ਕਿ ਇਹਨਾਂ ਨੇ ਕਿਸੇ ਦੀ ਹਾਲੇ ਤੱਕ ਕੋਈ ਮੰਨੀ ਨਹੀਂ, ਤੇ ਦੋ ਦਿਨ ਕਿੰਨੇ ਦਿਨ ਮੰਗੇ ਤੁਹਾਡੇ ਤੋਂ ਇਹਨਾਂ ਨੇ?
ਹਾਂਜੀ, ਕੋਈ ਇਹਨਾਂ ਨੇ ਹੁਣ ਕਹਿੰਦੇ ਵੀ ਇੱਕ ਦੋ ਇੱਕ ਤੋਂ ਦੋ ਦਿਨ ਦਾ ਸਮਾਂ ਦਿਓ, ਅਸੀਂ ਉੱਪਰ ਗੱਲ ਕਰਾਂਗੇ, ਫਿਰ ਤੁਹਾਨੂੰ ਦੱਸਾਂਗੇ। ਉਹ ਤੋਂ ਪਹਿਲਾਂ ਕੁਝ ਵੀ ਨਹੀਂ ਅਸੀਂ ਕਹਿ ਸਕਦੇ ਨਾ।
ਤੇ ਰਿਜ਼ਲਟ ਵੀ ਉਦੋਂ ਤੱਕ ਦੇਣਗੇ ਨਹੀਂ?
ਨਹੀਂ ਨਹੀਂ ਨਹੀਂ, ਕੁਛ ਨਹੀਂ, ਰਿਜ਼ਲਟ ਨਹੀਂ ਦਿੱਤਾ। ਫਿਰ ਮੈਂ ਇਹਨਾਂ ਨੂੰ ਆਖਿਆ ਵੀ ਜੇ ਕੋਈ ਲੱਗਦਾ ਮੈਨੂੰ, ਜੇ ਤੁਸੀਂ ਰਿਜ਼ਲਟ ਨਹੀਂ ਦੇਣਾ, ਮੇਰਾ ਬੱਚਾ ਟੀ ਸੀ ਦੇ ਦਿਓ, ਮੈਂ ਕਿਤੇ ਹੋਰ ਲਾ ਲਾਂਗਾ। ਅਸੀਂ ਟੀ ਸੀ ਵੀ ਨਹੀਂ ਦੇ ਸਕਦੇ। ਮੈਂ ਕਿਹਾ ਮੈਮ, ਕਾਰਨ ਜਿਹੜਾ ਹੈਗਾ ਤੁਸੀਂ ਮੈਨੂੰ ਰਿਟਨ ਦੇ ਵਿੱਚ ਦੇ ਦਿਓ ਵੀ।
ਵੀ ਆਹ ਤੁਹਾਡਾ ਇਸ 'ਚ ਕਮੀ ਹੈਗੀ, ਇਸ ਕਰਕੇ ਤੁਹਾਨੂੰ ਨਹੀਂ ਦੇ ਸਕਦੇ। ਉਹ ਮੈਮ ਕਹਿੰਦੀ ਮੈਂ ਤੁਹਾਨੂੰ ਲਿਖ ਕੇ ਵੀ ਨਹੀਂ ਦੇ ਸਕਦੀ। ਤੁਸੀਂ ਕਹਿੰਦੇ ਜਿੱਥੇ ਮਰਜ਼ੀ ਜਾਓ, ਅਸੀਂ ਲਿਖ ਕੇ ਵੀ ਨਹੀਂ ਦਿੰਦੇ। ਦੱਸੋ ਵੀ ਪੇਰੈਂਟਸ ਕਿੱਥੇ ਜਾਣਗੇ ਜੀ?
ਬਿਨਾਂ ਨੋਟਿਸ।
ਇਹਨੂੰ ਮੁੱਦਾ ਜੀ ਇਹਦਾ ਇਹਦਾ ਕਿਤਾਬਾਂ ਦਾ, ਇੱਕ ਡਰੈਸਿਸ ਦਾ ਅਤੇ ਇੱਕ ਜਿਹੜਾ ਪੱਚੀ ਪਰਸੈਂਟ ਇਹਨਾਂ ਨੇ ਫੀਸ ਇਨਕਰੀਜ਼ ਕੀਤੀ ਹੈ।
ਉਹ ਕਾਹਦੀ ਕੀਤੀ ਜੀ?
ਪਤਾ ਨਹੀਂ ਕਿਸ ਗੱਲ ਦੀ ਕੀਤੀ ਹੈ, ਪੱਚੀ ਪਰਸੈਂਟ ਇਨਕਰੀਜ਼ ਕੀਤੀ ਹੈ। ਉਦੋਂ ਬਾਅਦ ਇੱਕ ਐਪ ਦਾ ਤਿੰਨ ਹਜ਼ਾਰ ਰੁਪਏ ਫਾਲਤੂ ਚਾਰਜਿਸ ਲੈ ਰਹੇ, ਜਿਹੜੇ ਕਿ ਅਸੀਂ ਪੇ ਨਹੀਂ ਕਰਾਂਗੇ। ਇੱਕ ਇਹਨਾਂ ਦੇ ਬੱਸਿਸ ਦੇ ਚਾਰਜਿਸ ਜਿਹੜੇ ਜ਼ਿਆਦਾ ਸੀਗੇ, ਇਸ ਕੀ ਕਹਿੰਦੇ ਫਿਰ ਅਸੀਂ ਹੋਰ ਸੱਤ ਪਰਸੈਂਟ ਵਧਾਵਾਂਗੇ। ਕਿਉਂ ਵਧਾਵਾਂਗੇ? ਕਹਿੰਦੇ ਜਦੋਂ ਸਾਨੂੰ ਫਸਟ ਟਾਈਮ ਜਦੋਂ ਕਿਹਾ ਗਿਆ ਸੀਗਾ ਵੀ ਕਹਿੰਦੇ ਵੀ ਏ ਸੀ ਬੱਸ ਲਗਾਵਾਂਗੇ, ਹੁਣ ਇਹ ਕਹਿ ਰਹੇ ਕਹਿੰਦੇ ਅਸੀਂ ਬੱਸਿਸ ਨਵੀਂ ਲੈ ਕੇ ਆ ਰਹੇ ਹਾਂ, ਅਤੇ ਅਸੀਂ ਬੱਸ ਚਾਰਜਿਸ ਕਿਉਂ ਵਧਾਵਾਂਗੇ? ਸਾਨੂੰ ਪਹਿਲਾਂ ਬੱਸਿਸ ਏ ਸੀ ਬੱਸਾਂ ਦਿਓ ਨਾ ਸਾਨੂੰ ਪਹਿਲਾਂ।
ਕਿਉਂ ਰਿਜ਼ਲਟ ਤੁਸੀਂ ਮੰਗਿਆ, ਕੀ ਇਹਨਾਂ ਨੇ ਜਵਾਬ ਦਿੱਤਾ?
ਹਾਂਜੀ, ਰਿਜ਼ਲਟ ਦੇ ਦਿੱਤਾ ਸਾਨੂੰ, ਸਾਡੀ ਪੇਮੈਂਟ ਓਕੇ ਸੀ ਜੀ।
ਠੀਕ ਹੈ।
ਸਾਨੂੰ ਰਿਜ਼ਲਟ ਦੇਣੇ ਕੋਈ ਉਹ ਨਹੀਂ ਆਈ, ਸਾਨੂੰ ਰਿਜ਼ਲਟ ਨਾਲ ਦੀ ਨਾਲ ਦਿੱਤਾ ਇਹਨਾਂ ਨੇ। ਕਈ ਪੇਰੈਂਟਸ ਨੂੰ ਇੱਕ ਉਹੀ ਐਪ ਦੀ ਇੱਕ ਤਿੰਨ ਹਜ਼ਾਰ ਦੀ ਪੇਮੈਂਟ ਕਰਕੇ ਇਹਨਾਂ ਨੇ ਰਿਜ਼ਲਟ ਨਹੀਂ ਦਿੱਤਾ।
ਨਹੀਂ, ਤੁਹਾਨੂੰ ਜਿਹੜਾ ਰਿਜ਼ਲਟ ਮਿਲਿਆ, ਤੁਸੀਂ ਫਿਰ ਐਪ ਦੀ ਪੇਮੈਂਟ ਕਲੀਅਰ ਕੀਤੀ ਹੈ?
ਅਸੀਂ ਕਲੀਅਰ ਕੀਤੀ ਵੀ ਸੀ ਪਹਿਲਾਂ ਹੀ, ਸਾਡੇ ਤੋਂ ਛੇ ਮਹੀਨੇ ਪਹਿਲਾਂ ਲੈ ਲਈ ਸੀ ਇਹਨਾਂ ਨੇ ਫੋਨ 'ਤੇ।
ਅੱਛਾ, ਪਹਿਲੇ ਐਡਵਾਂਸ ਲਿਆ, ਠੀਕ ਹੈ।
ਅੱਛਾ, ਸਟਾਫ ਦੀ ਗੱਲ ਕਰੀਏ ਤਾਂ ਕਿ
ਸਟਾਫ ਓਕੇ, ਸਟਾਫ ਦੀ ਕੋਈ ਦਿੱਕਤ ਨਹੀਂ ਹੈ। ਸਟਾਫ ਇੱਕ ਵੈਲ ਐਜੂਕੇਟਡ ਹੈ, ਸਟਾਫ ਬਹੁਤ ਵਧੀਆ ਇਨਸਾਨ ਹੈ ਇਹਨਾਂ ਦਾ।
ਪ੍ਰਿੰਸੀਪਲ ਮੈਮ ਨੂੰ ਮਿਲੇ ਹੋ?
ਪ੍ਰਿੰਸੀਪਲ ਮੈਡਮ ਬਹੁਤ ਵਧੀਆ ਹੈ।
ਕੀ ਲੱਗਦਾ ਫਿਰ ਮੈਨੇਜ ਮੈਨੇਜਮੈਂਟ ਦੀ
ਮੈਨੇਜਮੈਂਟ?
ਮੈਨੇਜਮੈਂਟ ਇਹਨਾਂ ਦੀ ਬੇਕਾਰ ਹੈ, ਮੈਨੇਜਮੈਂਟ ਦੀ ਆਪਾਂ ਨੂੰ ਫੁੱਲ ਕੰਪਲੇਂਟ ਹੈ।
ਮੈਨੇਜਮੈਂਟ ਦੀ
ਇੱਕ ਏਸੀ ਬੱਸ ਟਰਾਂਸਪੋਰਟਰ ਦੀ ਹੈ, ਟਰਾਂਸਪੋਰਟਰ ਚਲੋ ਇੱਥੇ ਇੱਕ ਵਰਕਰ ਕੰਮ ਕਰ ਰਿਹਾ ਉਹਦਾ, ਜਿਹੜੇ ਉਹਦੇ ਉੱਪਰ ਮੈਨੇਜਮੈਂਟ ਬੈਠੀ ਹੈ ਉਹਨਾਂ ਨੂੰ ਦੇਖਣਾ ਚਾਹੀਦਾ।
ਹਾਂ।
ਧਿਆਨ ਦੇਣ।